ਜਿੱਥੇ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਚੱਲਦੀ ਆ, ਉੱਥੇ ਭਾਈ ਜੈਤਾ ਜੀ ਦੀ ਵੀ ਗੱਲ ਲਾਜ਼ਮੀ ਹੋਣੀ ਚਾਹੀਦੀ ਆ। ਆਹ ਜਿਹੜੇ ਕੁਝ ਲੋਕ ਨੇ ਜਿਹੜੇ ਉਹਨਾਂ ਨੇ ਰੰਗਰੇਟਿਆਂ ਦੇ ਨਾਂ ਤੇ ਵੱਡੀਆਂ ਜਥੇਬੰਦੀਆਂ ਬਣਾਈਆਂ ਵਾ ਇੰਡੀਆ ਲੈਵਲ ਦੀਆਂ, ਉਹ ਆਪਣੇ ਕੋਲੋਂ ਸੁੱਤਿਆਂ ਸੁੱਤਿਆਂ ਹੀ ਅਵਾਰਡ ਦਈ ਜਾਣ ਡੇ ਨੇ। ਯਾਰ, ਤੁਸੀਂ ਕੌਮ ਨੂੰ ਪੁੱਛਿਆ? ਅਸੀਂ ਤੇ ਅਜੇ ਵੀ ਟੁਕੜਿਆਂ 'ਚ ਵੰਡੇ ਹੋਏ ਆ, ਉਹ ਸਾਨੂੰ ਵਰਤ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ ਕਿ ਜਿਹੜੀ ਕੱਲ੍ਹ ਇੱਕ ਮੈਂ ਵੀਡੀਓ ਪਾਈ ਸੀ ਗਿਆਨੀ Mandeep Singh ਵਿਦਿਆਰਥੀ ਜੀ ਤੇ, ਸਾਰੇ ਭੈਣ ਭਰਾਵਾਂ ਦਾ ਬੜਾ ਫੋਨ ਆਇਆ, ਉਹ ਸ਼ਲਾਘਾ ਕਰ ਰਹੇ ਆ। ਸਾਰੇ ਲੋਕ ਮੈਨੂੰ ਇਹ ਕਹਿ ਰਹੇ ਵੀ ਅਸੀਂ ਵੀ ਬੋਲਣਾ ਚਾਹੁੰਦੇ ਸੀ, ਬੋਲਣਾ ਚਾਹੁੰਦੇ ਸੀ, ਲੇਕਿਨ ਅਸੀਂ ਬੋਲ ਨਹੀਂ ਸੀ ਰਹੇ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਦਾ ਕਿ ਮੇਰੇ ਵੀਰ, ਬੋਲਣਾ ਸੀ ਕਦੋਂ? ਦੇਖੋ, ਹਰ ਇੱਕ ਬੰਦਾ ਜਿਹੜਾ ਨਾ ਬੁਰਾ ਨਹੀਂ ਬਣਨਾ ਚਾਹੁੰਦਾ। ਮੈਨੂੰ ਲੱਗਿਆ ਕਿ ਵੇਖੋ, ਮੇਰਾ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ ਗਿਆਨੀ Mandeep Singh ਵਿਦਿਆਰਥੀ ਦੇ ਨਾਲ, ਮੇਰਾ ਬੜਾ ਪਿਆਰ ਉਹਨਾਂ ਨਾਲ, ਮੈਂ ਸਤਿਕਾਰ ਕਰਦਾ, ਹੋ ਸਕਦਾ ਤੁਹਾਡੇ ਨਾਲੋਂ ਜ਼ਿਆਦਾ ਕਰਦਾ ਹੋਵਾਂ, ਬਟ ਜਿੱਥੇ ਉਹ ਗਲਤ ਲੱਗਿਆ ਵਾ ਮੈਨੂੰ, ਮੈਂ ਉਹਨਾਂ ਦੇ ਖਿਲਾਫ ਰੱਜ ਕੇ ਬੋਲਿਆ ਵੀ ਨਹੀਂ, ਇਹ ਭਾਈ ਸਾਹਿਬ ਜੀ, ਤੁਸੀਂ ਗਲਤ ਕੰਮ ਕਰ ਰਹੇ ਹੋ। ਹਰ ਇੱਕ ਬੰਦਾ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦੀ ਸਪੋਰਟ ਕਰਦਾ ਜ਼ਰੂਰ ਹੈ, ਲੇਕਿਨ ਉਹ ਧਾਰਮਿਕ ਲੈਵਲ ਦੇ ਬੰਦੇ ਸੀ, ਉਹ ਪਰਦੇ ਪਿੱਛੇ ਕਰਦੇ ਤੇ ਮੇਰੇ ਖਿਆਲ ਨਾਲ ਜ਼ਿਆਦਾ ਵਧੀਆ ਸੀ। ਇਹੀ ਚੀਜ਼ ਨੂੰ ਕੁਝ ਸਵਾਲ ਸੀ ਮੇਰੇ ਮਨ ਦੇ ਵਿੱਚ, ਜਿਹੜਾ ਉਹਨਾਂ ਨੇ ਮੀਡੀਆ 'ਚ ਖੁੱਲ੍ਹ ਕੇ ਬੋਲਿਆ ਤੇ ਮੈਂ ਉਹਨਾਂ ਨੂੰ ਖੁੱਲ੍ਹ ਕੇ ਮੀਡੀਆ ਵਿੱਚ ਜਿਹੜਾ ਵਾ ਮੈਂ ਉਹਨਾਂ ਨੂੰ ਬੋਲ ਰਿਹਾ। ਹਜੇ ਤਾਂ ਚਲੋ ਜਸਟ ਆਪਣੇ ਪੇਜ ਤੇ ਪਾਇਆ, ਕੁਝ ਲੋਕਾਂ ਦੇ ਮੈਨੂੰ ਫੋਨ ਆ ਰਹੇ ਨੇ, ਕੁਝ ਮੈਸੇਜ ਕਰ ਰਹੇ ਆ, ਮਤਲਬ ਵੀ ਉਹ ਹੈ, ਜੇ ਹੈ, ਨਹੀਂ ਕਰਨਾ ਚਾਹੀਦਾ, ਕੌਮ ਦੇ ਪ੍ਰਚਾਰਕ ਆ। ਜੀ ਅਸੀਂ ਮੰਨਦੇ ਹਾਂ, ਜੇ ਸਾਡੀ ਕੌਮ ਦੇ ਕੋਲ ਪ੍ਰਚਾਰਕ ਘੱਟ ਆ ਨਾ, ਤੇ ਤਾਂ ਹੀ ਅਸੀਂ ਉਹਨਾਂ ਨੂੰ ਥੋੜ੍ਹਾ ਸਮਝਾਉਣ ਦਾ ਇੱਕ ਯਤਨ ਕੀਤਾ ਵੀ ਕੁਝ ਬੰਦੇ ਤੁਹਾਨੂੰ ਜਿਹੜੇ ਨਾ ਉਸ ਕੈਟਾਗਰੀ ਦੇ ਨੇ, ਉਹ ਤੁਹਾਨੂੰ ਵਰਤ ਰਹੇ ਨੇ, ਇਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗੇਗਾ। ਤੇ ਤੁਸੀਂ ਕਮ ਸੇ ਕਮ ਇਹਨਾਂ ਤੋਂ ਸੁਚੇਤ ਹੋਵੋ, ਕੌਮ ਦੇ ਪ੍ਰਚਾਰਕ ਹੋ ਤੇ ਕੌਮ ਦੀ ਗੱਲ ਕਰੋ ਤੁਸੀਂ, ਔਰ ਤੁਹਾਡੀ ਕਰਨੀ ਬਣਦੀ ਵੀ ਆ। ਹੁਣ ਆਹ ਦੇਖੋ, ਮਾਨ ਸਰਕਾਰ ਕਹਿ ਰਹੀ ਆ ਕਿ ਅਸੀਂ ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਸ਼ਤਾਬਦੀ ਆ, ਉਹ ਸ਼ਤਾਬਦੀ ਸਮਾਰੋਹ ਜਿਹੜਾ ਅਸੀਂ ਅਲੱਗ ਮਤਲਬ ਮਨਾਉਣਾ ਵਾ। ਤੇ ਤੁਸੀਂ ਇਸ ਬੰਨੇ ਤੋਰੋ ਨਾ ਕਿ ਭਾਈ ਜਿੱਥੇ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਚੱਲਦੀ ਆ, ਉੱਥੇ ਭਾਈ ਜੈਤਾ ਜੀ ਦੀ ਵੀ ਗੱਲ ਲਾਜ਼ਮੀ ਹੋਣੀ ਚਾਹੀਦੀ ਆ। ਉਹ ਵੀ ਜਿਹੜਾ 5 ਸਤੰਬਰ ਨੂੰ ਪ੍ਰੋਗਰਾਮ ਆ ਰਿਹਾ ਵਾ, ਅਸੀਂ ਉੱਧਰ ਦੀ ਗੱਲ ਕਰੀਏ, ਉੱਧਰ ਦੀ ਤਾਂ ਆਪਾਂ ਗੱਲ ਨਹੀਂ ਕਰ ਰਹੇ। ਸੋ ਆ ਜਿਹੜੇ ਕੁਝ ਲੋਕ ਨੇ ਜਿਹੜੇ ਉਹਨਾਂ ਨੇ ਰੰਗਰੇਟਿਆਂ ਦੇ ਨਾਂ ਤੇ ਵੱਡੀਆਂ ਜਥੇਬੰਦੀਆਂ ਬਣਾਈਆਂ ਵਾ ਇੰਡੀਆ ਲੈਵਲ ਦੀਆਂ, ਉਹ ਆਪਣੇ ਕੋਲੋਂ ਸੁੱਤਿਆਂ ਸੁੱਤਿਆਂ ਹੀ ਅਵਾਰਡ ਦਈ ਜਾਣ ਡੇ ਨੇ। ਯਾਰ, ਤੁਸੀਂ ਕੌਮ ਨੂੰ ਪੁੱਛਿਆ? ਤੁਹਾਡਾ ਬਣਦਾ ਸੀ ਕੌਮ ਦਾ ਵੱਡਾ ਇਕੱਠ ਕਰਦੇ, ਕੌਮ ਦੇ ਵੱਡੇ ਆਗੂ ਹੁੰਦੇ, ਸਾਰਿਆਂ ਦੀ ਸਹਿਮਤੀ ਦੇ ਨਾਲ ਜਦੋਂ ਤਾਂ ਮਤਲਬ ਫਿਰ ਆਪਾਂ ਗੱਲ ਕਰਦੇ ਵੀ ਹਾਂ ਭਾਈ, ਇਹ ਸਾਡੀ ਕੌਮ ਦਾ ਇਸ ਵਾਰੀ ਆਹ ਫਲਾਣੀ ਪਾਰਟੀ ਦਾ ਬੰਦਾ ਵਾ ਜੀ, ਅਸੀਂ ਇਹਨੂੰ ਸਪੋਰਟ ਕਰਾਂਗੇ। ਉਹ ਗੱਲ ਸਮਝ ਆਉਂਦੀ ਹੈ।
ਪਰ ਜਦੋਂ ਤੁਹਾਨੂੰ ਮੈਂ ਕਹਿੰਦਾ ਵਾਂ ਕਿ ਯਾਰ ਤੁਸੀਂ ਇਹਨਾਂ ਪਾਰਟੀਆਂ ਬਾਜ਼ੀਆਂ ਦੇ ਉੱਤੇ ਉੱਠ ਕੇ ਆਪਣੀ ਪਾਰਟੀ ਬਣਾਓ, ਆਪਣੀ ਪਾਰਟੀ ਬਣਾ ਕੇ ਫਿਰ ਆਪਣਾ ਕੋਈ ਚਿਹਰਾ ਅਸੀਂ ਅਨਾਉਂਸ ਕਰੀਏ, ਤੇ ਫਿਰ ਨੈਚੁਰਲੀ ਗੱਠਜੋੜ ਤੇ ਵੱਡੀਆਂ ਪਾਰਟੀਆਂ ਦੇ ਵੀ ਹੁੰਦੇ ਆ, ਕੋਈ ਸਾਡੇ ਨਾਲ ਵੀ ਸੰਪਰਕ ਕਰੇਗਾ ਨਾ ਜੀ। ਇੱਥੇ ਤੇ ਬਸਪਾ ਵਰਗਿਆਂ ਨੇ ਅਕਾਲੀ ਦਲ ਵਾਲਿਆਂ ਨਾਲ ਗੱਠਜੋੜ ਕੀਤਾ ਹੈ, ਬੀਜੇਪੀ ਉਹਨਾਂ ਦਾ ਗੱਠਜੋੜ ਰਿਹਾ ਵਾ ਅਕਾਲੀ ਦਲ ਵਾਲਿਆਂ ਨਾਲ, ਤੇ ਕਿਤੇ ਨਾ ਕਿਤੇ ਸਾਡਾ ਵੀ ਤੇ ਗੱਠਜੋੜ ਰਹੇਗਾ, ਹੋ ਜਾਏਗਾ, ਪਰ ਪਾਰਟੀ ਤਾਂ ਬਣਾਓ ਨਾ। ਅਸੀਂ ਤੇ ਅਜੇ ਵੀ ਟੁਕੜਿਆਂ 'ਚ ਵੰਡੇ ਹੋਏ ਆ, ਉਹ ਸਾਨੂੰ ਵਰਤ ਰਹੇ ਨੇ। ਨੰਬਰ 2, ਭਾਈ ਸਾਹਿਬ ਜੀ, ਜਿੰਨੀ ਦੇਰ ਤੱਕ ਤੁਸੀਂ ਆਪਣੀ ਪਾਰਟੀ ਨਹੀਂ ਬਣਾਉਂਦੇ, ਤੁਸੀਂ ਲੋਕਾਂ ਦੇ ਪਿੱਛੇ ਲੱਗਣ ਵਾਲੇ ਹੋ। ਜੇਕਰ ਤੁਸੀਂ ਆਪਣੀ ਪਾਰਟੀ ਬਣਾਓਗੇ ਤੇ ਕਮ ਸੇ ਕਮ ਆਪਣਿਆਂ ਨੂੰ ਗਾਂਹ ਕਰੋਗੇ ਨਾ ਤੁਸੀਂ। ਹੈਂ ਜੀ, ਇਹ ਸਮਝ ਵਾਲੀਆਂ ਗੱਲਾਂ ਵਾ, ਇਹ ਤੁਹਾਡੇ ਜੇ ਪਤਾ ਨਹੀਂ ਸਮਝ ਕੇ ਵੀ ਸਮਝ ਨਹੀਂ ਪੈ ਰਹੀਆਂ। ਬਸ ਜਿੱਥੇ ਤੁਹਾਨੂੰ ਥੋੜ੍ਹਾ ਜਿਹਾ ਕੋਈ ਦੇ ਦਿੰਦਾ ਵਾ ਗੱਫਾ ਪਾਣੀ, ਤੁਸੀਂ ਉਹਦੀ ਪ੍ਰਸ਼ੰਸਾ ਸ਼ੁਰੂ ਕਰ ਦਿੰਦੇ ਹੋ। ਐਦਾਂ ਨਹੀਂ ਗੱਡੀਆਂ ਚੱਲਦੀਆਂ ਹੁੰਦੀਆਂ। ਦੇਖੋ, ਧਾਰਮਿਕ ਲੈਵਲ ਦੇ ਬੰਦੇ ਆ, ਉਹ ਰਾਜਨੀਤੀ ਦੀ ਗੱਲ ਕਰਦੇ ਵੀ ਆ, ਲੇਕਿਨ ਪਰਦੇ 'ਚ ਕਰਨ ਡੇ ਆ। ਇੱਥੇ ਤੇ ਜਥੇਦਾਰ ਵੀ ਸਟੇਜਾਂ ਸਾਂਝੀਆਂ ਕਰਦੇ ਹੀ ਆ, ਲੇਕਿਨ ਉਹ ਤਰੀਕੇ ਨਾਲ ਕਰਦੇ ਆ, ਇੱਕ ਪ੍ਰੋਟੋਕਾਲ ਹੁੰਦਾ ਉਹਨਾਂ ਦਾ। ਸ਼ਰੇਆਮ ਹੁਣ ਦੂਜੇ ਬੰਦੇ ਵੀ ਗੱਲ ਕਰਦੇ ਸੀ, ਉਹਨਾਂ ਨੇ ਗਿਆਨੀ Mandeep Singh ਵਿਦਿਆਰਥੀ ਨੂੰ ਇੱਕ ਨਿਸ਼ਾਨਾ ਬਣਾ ਲਿਆ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਗਾਂਹ ਕਰੋ। ਤੇ ਗਿਆਨੀ ਜੀ ਵੀ ਮੇਰੇ ਖਿਆਲ ਦੇ ਨਾਲ ਜਜ਼ਬਾਤੀ ਜਿਹੇ ਹੋ ਕੇ ਲੱਗ ਪਏ ਨੇ। ਸੋ ਗਿਆਨੀ ਜੀ, ਤੁਹਾਨੂੰ ਬੇਨਤੀ ਆ ਵੀ ਦੇਖੋ, ਗੁੱਸਾ ਨਾ ਕਰਿਓ ਕਿ ਮੈਂ ਤੁਹਾਡਾ ਵਿਰੋਧ ਕਰ ਰਿਹਾ, ਮੈਂ ਤੁਹਾਡਾ ਬਿਲਕੁਲ ਵਿਰੋਧ ਨਹੀਂ ਕਰ ਰਿਹਾ। ਇੱਕ ਮੈਨੂੰ ਮੇਰੇ ਮਨ ਦੇ ਵਿੱਚ ਲੱਗਿਆ ਕਿ ਨਹੀਂ ਯਾਰ, ਕਿਸੇ ਨੂੰ ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ ਹੈ ਨਾ। ਬੜੇ ਬੰਦੇ ਤੁਹਾਡਾ ਬਾਬਾ ਜੀ ਵਿਰੋਧ ਕਰਦੇ ਸੀ ਗਿਆਨੀ Mandeep Singh ji, ਪਰ ਨਾ ਕੋਈ ਬੁਰਾ ਨਹੀਂ ਸੀ ਬਣਦਾ। ਤੇ ਤੁਹਾਡਾ ਛੋਟਾ ਭਰਾ ਜਿਹੜਾ ਵਾ ਉਹ ਬੁਰਾ ਬਣਨ ਨੂੰ ਤਿਆਰ ਹੋਇਆ ਵੀ ਨਹੀਂ, ਮੈਨੂੰ ਲੱਗਦਾ ਗੱਲ ਕਰਨੀ ਪੈਣੀ ਆ। ਇੱਥੇ ਬੜੇ ਲੋਕ ਤੁਹਾਡੇ ਨਿੱਜੀ ਜ਼ਿੰਦਗੀ ਤੇ ਵੀ ਉਂਗਲਾਂ ਚੁੱਕਦੇ ਸੀ, ਮੈਨੂੰ ਸਵਾਲ ਜਵਾਬ ਕਰਦੇ ਸੀ, ਲੇਕਿਨ ਮੇਰਾ ਬੋਲਣਾ ਨਹੀਂ ਬਣਦਾ। ਮੈਂ ਨਹੀਂ ਕਿਤੇ ਬੋਲਿਆ ਵੀ ਭਾਈ ਮੈਨੂੰ ਸਵਾਲ ਕਰਦੇ, ਉਹਨੂੰ ਕਰੋ ਅਗਲੇ ਨੂੰ, ਮੈਨੂੰ ਕਿਉਂ ਕਰਦੇ ਜੇ? ਇਸ ਕਰਕੇ ਬੇਨਤੀ ਹੈ ਕਿ ਕੌਮ ਨੂੰ ਵੀ ਤੇ ਕੌਮ ਦੇ ਪ੍ਰਚਾਰਕਾਂ ਨੂੰ ਵੀ, ਭਾਈ ਜਾਂ ਤੇ ਪਾਰਟੀ ਆਪਣੀ ਬਣਾਓ, ਆਪਣੀ ਪਾਰਟੀ ਬਣਾ ਕੇ ਤੇ ਅਸੀਂ ਉਹਦਾ ਆਪਣਾ ਪ੍ਰਚਾਰ ਕਰੀਏ। ਜਿਹੜੀ ਪਾਰਟੀ ਵੀ ਸਾਡੀ ਕੌਮ ਦਾ ਸਵਾਰੇਗੀ, ਚਾਹੇ ਉਹ ਕੋਈ ਵੀ ਹੋਵੇ, ਆਪਾਂ ਉਹਦਾ ਸਮਰਥਨ ਕਰਾਂਗੇ। ਇਸ ਬੰਨੇ ਜ਼ੋਰ ਦਿਓ, ਨਹੀਂ ਤੇ ਮੇਰੇ ਵੀਰ ਤੁਹਾਨੂੰ ਅਜੇ ਵੀ ਉਹਨਾਂ ਨੇ ਬਸ ਥੱਲੇ ਥੱਲੇ ਵਾਲੇ ਲੈਵਲ ਤੇ ਜਾਂ ਪ੍ਰਧਾਨਗੀਆਂ ਪ੍ਰਧੂਨਗੀਆਂ 'ਚ ਤੁਹਾਨੂੰ ਵਰਤ ਲੈਣਾ ਵਾ, ਤੇ 27 ਦੀ ਚੋਣ ਵੀ ਤਾਂ ਲੰਘ ਜਾਣੀ ਆ, ਫਿਰ ਤੁਸੀਂ ਕਹਿਣਾ ਫਿਰ ਅਗਲੇ ਜਦੋਂ ਆਊਗੀ ਫਿਰ ਉਹਦੀ ਤਿਆਰੀ ਕਰਾਂਗੇ। ਸੋ ਸਮਾਂ ਵਾ ਥੋੜ੍ਹਾ ਵਾ, ਇਹਨੂੰ ਸੰਭਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।